ਚਿੱਟਾ ਅਤੇ ਪੰਜਾਬ, ਇਹ ਦੋ ਨਾਮ ਜਿਵੇਂ ਹੁਣ ਇੱਕ ਦੂਜੇ ਨਾਲ ਆਪ ਜੁੜ ਗਏ ਨੇ, ਜਿਸ ਨੂੰ ਰੋਕਣ ਲਈ ਪੁਲਿਸ ਵੀ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ। ਪਰ ਚਿੱਟਾ ਵੇਚਣ ਵਾਲੇ ਸਮਗਲਿੰਗ ਦਾ ਕੋਈ ਨਾ ਕੋਈ ਨਵਾਂ ਰਾਹ ਲੱਭ ਹੀ ਲੈਂਦੇ ਨੇ, ਜਿਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਇਸ ਵੀਡੀਓ 'ਚ ਇੱਕ ਸਮਗਲਰ ਆਪਣੇ ਪੱਟਾਂ ਨਾਲ ਚਿੱਟੇ ਦੇ ਪੈਕਟ ਬੰਨੀ ਦਿਖਾਈ ਦੇ ਰਿਹਾ ਹੈ, ਜਿਸ ਨੂੰ ਕਿ ਪੰਜਾਬ ਪੁਲਿਸ ਨੇ ਕਾਬੂ ਕੀਤਾ ਹੈ।
ਆਪਣੇ ਹਰਜੀਤ ਚੁੱਕੇ, ਧਿਆਨ ਨਾਲ। ਇਹਦੇ ਪੱਟ ਪੁੱਟ ਤੇ ਨਾ ਲੱਗੇ ਕਿਤੇ।
ਇਹ ਨਾ ਤਾਂ ਪੱਕਾ ਕੰਮ ਕਰਿਆ ਨਾ ਇਹ। ਉਹਦੇ ਪਿੱਛੇ ਇੱਕ ਬੰਦੇ ਦੀ ਆੜ 'ਚ ਬੈਠਾ ਸੀ, ਬੈਗ ਥੱਲੇ ਪਿਆ ਤਾ।
ਹਾਂ।
ਇਹ ਕਹਿੰਦਾ ਮੇਰਾ ਬੈਗ ਚੈੱਕ ਕਰ ਲਓ, ਆਹ ਪਿਆ। ਮੈਂ ਬੈਗ ਨਹੀਂ ਬੁੱਗੇ, ਇੱਧਰ ਆ ਮਾੜਾ ਜਿਹਾ। ਇਹ ਤਾਂ ਬਿਲਕੁਲ ਬਹੁਤ ਬਰੀਕੀ ਨਾਲ ਕਰਿਆ ਹੋਇਆ ਕੰਮ, ਇਹਦੇ ਉੱਪਰ ਉਹ ਚੜਾਇਆ ਹੋਇਆ ਸਾਲਾ।
ਉਹ ਐਂ ਕਿ ਚੜਾ ਕੇ ਰੱਖਿਆ ਹੋਇਆ। ਨਹੀਂ, ਇਹਨੂੰ ਐਂ ਸੀ ਕਿਤੇ ਪੁਲਿਸ ਫੜ ਨਹੀਂ ਸਕਦੀ।
ਆ ਕਿਵੇਂ ਭੈਣ ਚੋਦ ਗਿਰ ਗਿਆ ਸਾਲਾ।
ਉਹ
पहले कितनी बार आया भाई?
ਵੈਰੀ ਗੁੱਡ ਹਰਜੀਤ, ਬਹੁਤ ਵਧੀਆ।
Thank you sir, thank you.
Sukhjit, ਬਹੁਤ ਵਧੀਆ ਬਈ।
हाथ फैला, हाथ फैला जो ऐसे हाथ घुमा लो, ऐसे जे पड़ गया, आपके रिंकल पड़ गया।
ऐसे ऐसे कर दो।
करो,
ऐसे ऐसे करो, आप दोनों हाथों से करो ऐसे।
ਓਕੇ।
हाँ जी सर।
ਬਾਕੀ ਦੇ ਨੇ ਹੋਰ ਕਿਤੇ ਉਧਰ ਦੇਖ ਲਓ ਮੁੜ ਚੱਕ ਕੇ।
ਵੀਡੀਓ 'ਚ ਪੁਲਿਸ ਅਫਸਰ ਕਹਿੰਦਾ ਸੁਣਾਈ ਦੇ ਰਿਹਾ ਹੈ ਕਿ ਜਦੋਂ ਉਹ ਚੈਕਿੰਗ ਕਰ ਰਹੇ ਸੀ ਤਾਂ ਮੁਲਜ਼ਮ ਇੱਕ ਵਿਅਕਤੀ ਦੀ ਆੜ ਲੈ ਕੇ ਬੈਠਾ ਸੀ ਅਤੇ ਜਦੋਂ ਪੁਲਿਸ ਉਸ ਕੋਲ ਪਹੁੰਚੀ ਤਾਂ ਉਹ ਪੁਲਿਸ ਨੂੰ ਆਪਣਾ ਬੈਗ ਚੈੱਕ ਕਰਨ ਲਈ ਕਹਿਣ ਲੱਗਿਆ, ਪਰ ਪੁਲਿਸ ਨੇ ਬੈਗ ਦੀ ਬਜਾਏ ਮੁਲਜ਼ਮ ਨੂੰ ਚੈੱਕ ਕੀਤਾ ਤਾਂ ਇਸ ਦੇ ਪੱਟਾਂ ਤੇ ਚਿੱਟੇ ਦੇ ਪੈਕਟ ਬੰਨੇ ਮਿਲੇ।
ਆਪਣੇ ਹਰਜੀਤ ਚੁੱਕੇ, ਧਿਆਨ ਨਾਲ। ਇਹਦੇ ਪੱਟ ਪੁੱਟ ਤੇ ਨਾ ਲੱਗੇ ਕਿਤੇ।
ਇਹ ਨਾ ਤਾਂ ਪੱਕਾ ਕੰਮ ਕਰਿਆ ਨਾ ਇਹ। ਉਹਦੇ ਪਿੱਛੇ ਇੱਕ ਬੰਦੇ ਦੀ ਆੜ 'ਚ ਬੈਠਾ ਸੀ, ਬੈਗ ਥੱਲੇ ਪਿਆ ਤਾ।
ਹਾਂ।
ਇਹ ਕਹਿੰਦਾ ਮੇਰਾ ਬੈਗ ਚੈੱਕ ਕਰ ਲਓ, ਆਹ ਪਿਆ। ਮੈਂ ਬੈਗ ਨਹੀਂ ਬੁੱਗੇ, ਇੱਧਰ ਆ ਮਾੜਾ ਜਿਹਾ। ਇਹ ਤਾਂ ਬਿਲਕੁਲ ਬਹੁਤ ਬਰੀਕੀ ਨਾਲ ਕਰਿਆ ਹੋਇਆ ਕੰਮ, ਇਹਦੇ ਉੱਪਰ ਉਹ ਚੜਾਇਆ ਹੋਇਆ ਸਾਲਾ।
ਉਹ ਐਂ ਕਿ ਚੜਾ ਕੇ ਰੱਖਿਆ ਹੋਇਆ। ਨਹੀਂ, ਇਹਨੂੰ ਐਂ ਸੀ ਕਿਤੇ ਪੁਲਿਸ ਫੜ ਨਹੀਂ ਸਕਦੀ। ਇੱਧਰ ਘੁੰਮੋ।
ਆ ਕਿਵੇਂ ਭੈਣ ਚੋਦ ਗਿਰ ਗਿਆ ਸਾਲਾ।
ਉਹ
पहले कितनी बार आया भाई?
ਵੈਰੀ ਗੁੱਡ ਹਰਜੀਤ, ਬਹੁਤ ਵਧੀਆ।
Thank you sir, thank you.
Sukhjit, ਬਹੁਤ ਵਧੀਆ ਬਈ।
ਹੱਥ ਫੇਲਾ, ਹੱਥ ਫੇਲਾ ਜੀ। ऐसे हाथ हाथ घुमा लो, ऐसे ਅੱਗੇ ਪੜ ਗਿਆ, ਆਪਣੇ ਨਿਕਲ ਪੜ ਗਿਆ।
ऐसे ऐसे कर दो।
ਮੁੜਾ
करो, ऐसे ऐसे करो, आप दोनों हाथों से करो ऐसे।
ਓਕੇ।
हाँ जी सर।
ਬਾਕੀ ਦੇ ਨੇ ਹੋਰ ਕਿਤੇ ਉਧਰ ਦੇਖ ਲਓ ਮੁੜ ਜਾ ਕੇ।
ਤਾਂ ਮੁਲਜ਼ਮ ਕਿੰਨਾ ਹੀ ਸ਼ਾਤਰ ਕਿਉਂ ਨਾ ਹੋਵੇ, ਕਦੇ ਨਾ ਕਦੇ ਕਾਬੂ ਆ ਹੀ ਜਾਂਦਾ ਹੈ। ਹਾਲਾਂਕਿ ਇਹ ਵੀਡੀਓ ਪੰਜਾਬ ਦੇ ਕਿਸ ਥਾਣੇ ਜਾਂ ਇਲਾਕੇ ਦੀ ਹੈ, ਇਸ ਬਾਰੇ ਜਾਣਕਾਰੀ ਨਹੀਂ ਮਿਲ ਸਕੀ, ਪਰ ਕਿਤੇ ਨਾ ਕਿਤੇ ਇਹਨਾਂ ਪੁਲਿਸ ਮੁਲਾਜ਼ਮਾਂ ਦੀ ਸ਼ਲਾਘਾ ਕਰਨੀ ਜ਼ਰੂਰ ਬਣਦੀ ਹੈ, ਜਿਨ੍ਹਾਂ ਨੇ ਮੁਸ਼ਤੈਦੀ ਨਾਲ ਨਾ ਸਿਰਫ ਆਪਣੀ ਡਿਊਟੀ ਨਿਭਾਈ, ਸਗੋਂ ਚਿੱਟੇ ਦੀ ਵੱਡੀ ਖੇਪ ਨੂੰ ਬਰਾਮਦ ਵੀ ਕੀਤਾ। Bureau report, Central Punjab TV.